ਗੁਰਦਾਸਪੁਰ ਘੁਮਾਣ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਦੇ ਲੰਗਰ ਲਗਾਏ ਗਏ, ਜਿਸ ਵਿੱਚ ਸੰਗਤਾਂ ਸੇਵਾ ਸਫਲ ਕਰਨ ਲਈ ਹਾਜ਼ਰੀ ਭਰਦੀਆਂ ਹੋਈਆਂ। ਸੇਵਾਦਾਰ ਸੁਰਜੀਤ ਸਿੰਘ ਘੁਮਾਣ, ਜਰਮਨ ਸਿੰਘ, ਦੀਪਕ ਸਿੰਘ ਲੱਡੂ ਘੁਮਾਣ ਸਮੂਹ ਸਿੱਖ ਸੰਗਤਾਂ ਸੇਵਾ ਕਰਦੀਆਂ ਹੋਈਆਂ। ਤੁਸੀਂ ਦੇਖ ਰਹੇ ਹੋ DS news Punjab ਦੀ ਖਾਸ ਖਬਰ, ਪੱਤਰਕਾਰ ਰਮੇਸ਼ ਲਾਲ।
ਤੇ ਠੰਡਾ ਮਿੱਠਾ ਜਲ ਛਕ ਕੇ ਜਾਓ ਜੀ। ਲਾ ਲਓ ਵੀਰ ਜੀ ਸਾਈਡ ਤੇ, ਠੰਡਾ ਮਿੱਠਾ ਜਲ ਛਕ ਕੇ ਜਾਓ ਜੀ।
ਅੱਜ ਵੀ ਪੱਗਾਂ ਦੇ ਵਿੱਚ ਮੋਢਿਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਜੀ, ਇਹ ਲੰਗਰ ਚੱਲ ਰਿਹਾ ਵਾ ਘੁਮਾਣ ਨਗਰ ਦੇ ਵਿੱਚ, ਇਹ ਕਿਸ ਸੰਬੰਧ ਚ ਲਾਇਆ ਗਿਆ?
ਇਹ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਚੱਲਦੇ ਹੋਣ ਕਰਕੇ ਚੱਲ ਰਿਹਾ ਵਾ।
ਔਰ ਇਹ ਸਾਰੇ ਆਪਣੇ ਨਗਰ ਕੀਰਤਨ ਚੱਲ ਰਿਹਾ ਕਿ
ਹਾਂਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਠੰਡਾ ਮਿੱਠਾ ਜਲ ਛਕ ਕੇ। ਬੱਸ ਵਾਲਾ ਵੀਰੇ, ਲਾ ਲਓ ਮੇਰਾ ਵੀਰ ਬੱਸ ਸਾਈਡ ਤੇ, ਠੰਡਾ ਮਿੱਠਾ ਜਲ ਛਕ ਕੇ।
ਅਰਜਨ ਵੈਰੀ ਨੂੰ ਪਾਣੀ ਬੰਨਾ ਗੋਲ ਕਮਾਲੇ।